ਗੁਰੂ ਪਿਆਰ ਵਾਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਕੀ ਸੰਗਤ ਦਾ ਸਾਰਿਆਂ ਦਾ ਚੈਨਲ ਤੇ ਸਵਾਗਤ ਹੈ। ਬੇਨਤੀ ਹੈ ਕਿ ਜਿੰਨੀ ਵੀ ਸੰਗਤ ਚੈਨਲ ਤੇ ਨਵੀਂ ਆਈ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟਾਂ ਵਿੱਚ ਜੇ ਕੋਈ ਗਲਤ ਬਚਨ ਬੋਲਿਆ ਜਾਂਦਾ ਹੈ, ਕਿਉਂਕਿ ਇਤਿਹਾਸ ਸਮੁੰਦਰ ਹੈ, ਜ਼ਰੂਰ ਦੱਸਿਓ। ਪਰਸਨਲ ਫੋਨ ਵੀ ਲਾ ਸਕਦੇ ਹੋ ਦਾਸ ਨੂੰ, ਬੇਨਤੀ ਹੈ। ਸੋ ਅੱਜ ਤੁਹਾਡੇ ਨਾਲ ਜਿਹੜੀ ਸਾਖੀ ਸਾਂਝੀ ਕਰ ਰਹੇ ਹਾਂ, ਬਾਬਾ ਬੁੱਢਾ ਸਾਹਿਬ ਜੀ ਦੀ ਬਖਸ਼ਿਸ਼ ਤੇ ਰਹਿਮਤਾਂ ਤੇ। ਗੁਰਮੁਖ ਜਨੋ, ਸਾਰਿਆਂ ਨੂੰ ਬੇਨਤੀ ਹੈ ਕਿ ਪੂਰੀ ਵੀਡੀਓ ਦੇਖਣਾ, ਕਿਉਂਕਿ ਪਤਾ ਲੱਗ ਜਾਵੇਗਾ ਕਿ ਬਾਬਾ ਜੀ ਦੀਆਂ ਕਿੰਨੀਆਂ ਬਖਸ਼ਿਸ਼ਾਂ ਤੇ ਰਹਿਮਤਾਂ ਨੇ ਬਾਬਾ ਬੁੱਢਾ ਸਾਹਿਬ ਜੀ ਦੀਆਂ। ਤੇ ਅੱਜ ਵੀ ਜਿਹੜੇ ਜਾਂਦੇ ਨੇ ਬਾਬਾ ਬੁੱਢਾ ਸਾਹਿਬ ਜੀ ਕੋਲ ਝੋਲੀ ਅੱਡ ਕੇ ਨਿਮਰਤਾ ਨਾਲ, ਅੱਜ ਵੀ ਉਹਨਾਂ ਤੇ ਕਿਰਪਾ ਹੁੰਦੀ ਹੈ। ਤੇ ਗੁਰਮੁਖ ਜਨੋ, ਬਾਬਾ ਬੁੱਢਾ ਜੀ ਬੜੀ ਉਹਨਾਂ ਤੇ ਕਿਰਪਾ ਸੀ। ਬ੍ਰਹਮ ਗਿਆਨੀ ਵੀ ਨੇ, ਪੂਰਨ ਬ੍ਰਹਮ ਗਿਆਨੀ ਗੁਰਦੇਵ ਬਾਬਾ ਬੁੱਢਾ ਸਾਹਿਬ ਜੀ ਹੋਏ ਨੇ। ਕਹਿੰਦੇ ਤਿੰਨੇ ਲੋਕਾਂ ਦਾ ਉਹਨਾਂ ਨੂੰ ਗਿਆਨ ਸੀ, ਇਤਨੀਆਂ ਬਖਸ਼ਿਸ਼ਾਂ ਰਹਿਮਤਾਂ ਸਨ। ਇਸੇ ਤਰ੍ਹਾਂ ਗੁਰਮੁਖ ਜਨੋ, ਮਾਤਾ ਗੰਗਾ ਜੀ ਦੀ ਜਿਹੜੀ ਦਰਾਣੀ ਸੀ ਨਾ ਕਰਮੋ, ਮਾਤਾ ਜੀ, ਮਾਤਾ ਗੰਗਾ ਜੀ ਇੱਕ ਤਕੜੀ ਬੜੀ ਮਹਿੰਗੀ ਪੁਸ਼ਾਕ ਹੀਰਿਆਂ ਨਾਲ ਲੱਦੀ ਹੋਈ, ਕਹਿੰਦੇ ਤਾਰ ਤੇ ਸੁੱਕਣੇ ਪਾ ਰਹੇ ਨੇ। ਤੇ ਸਾਰੀ ਖੇਡ ਦਰਾਣੀ ਕਰਮੋ ਵੇਖ ਰਹੀ ਹੈ ਕਿ ਜੇ ਅੱਜ ਮੈਂ ਗੱਦੀ ਦੀ ਵਾਰਸ ਹੁੰਦਾ, ਮੇਰਾ ਪਤੀ ਪ੍ਰਿਥਵੀ ਚੰਦ, ਤਾਂ ਇਹ ਪੁਸ਼ਾਕ ਮੇਰੇ ਕੋਲੇ ਹੋਣੀ ਸੀ, ਸਾਰਿਆਂ ਨੇ ਮੈਨੂੰ ਮੱਥਾ ਟੇਕਣਾ ਸੀ। ਮਨ ਵਿੱਚ ਗਿਲਾ ਕੀਤਾ, ਵਿਰੋਧ ਕੀਤਾ। ਵੱਡੇ ਭਰਾਤਾ ਨੇ ਬਾਬਾ ਪ੍ਰਿਥਵੀ ਚੰਦ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ, ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਦੇ। ਇਸੇ ਤਰ੍ਹਾਂ ਕਹਿੰਦੇ ਦਰਾਣੀ ਕਰਮੋ ਜਾ ਕੇ ਪ੍ਰਿਥਵੀ ਚੰਦ ਨੂੰ ਦੱਸਦੀ ਏ ਸਾਰੀ ਗੱਲ ਕਿ ਜੇ ਤੂੰ ਗੁਰੂ ਰਾਮਦਾਸ ਜੀ ਦੀ ਸੇਵਾ ਕੀਤੀ ਹੁੰਦੀ, ਅੱਜ ਗੱਦੀ ਦੇ ਮਾਲਕ ਆਪਾਂ ਹੁੰਦੇ, ਸਾਰੇ ਹੀਰੇ ਆਦਿਕ ਖਜ਼ਾਨਾ ਆਪਣੇ ਪਾਸ ਹੁੰਦਾ ਤੇ ਲੋਕਾਂ ਨੇ ਆਪਾਂ ਨੂੰ ਆ ਕੇ ਮੱਥਾ ਟੇਕਣਾ ਸੀ, ਪੂਜਣਾ ਸੀ, ਪਰ ਮਾੜੇ ਭਾਗ ਸਾਰਾ ਕੁਝ ਤੇਰੇ ਕਾਰਨ ਹੋਇਆ ਹੈ। ਤੇ ਬਾਬਾ ਪ੍ਰਿਥਵੀ ਚੰਦ ਅੱਗੋਂ ਦਰਾਣੀ ਮਾਤਾ ਗੰਗਾ ਜੀ ਦੀ, ਇਹਨਾਂ ਦੀ ਘਰਵਾਲੀ ਕਰਮੋ ਨੂੰ ਸਮਝਾਉਂਦਾ ਹੈ ਵੀ ਕੋਈ ਗੱਲ ਨਹੀਂ, ਥੋੜਾ ਸਮਾਂ ਰੁਕ ਜਾ, ਇਹ ਗੱਦੀ ਤੇਰੇ ਪੁੱਤਰ ਪਾਸ ਆਵੇਗੀ, ਕੋਈ ਗੱਲ ਨਹੀਂ, ਥੋੜਾ ਸਮਾਂ ਰੁਕ ਜਾ। ਉਹਨਾਂ ਦੇ ਘਰ ਕਿਹੜਾ ਕੋਈ ਪੁੱਤਰ ਹੋਣਾ, ਬੰਜਰ ਜ਼ਮੀਨ ਹੈ, ਕੋਈ ਪੁੱਤਰ ਨਹੀਂ ਹੋਣਾ ਉਹਨਾਂ ਦੇ ਘਰ। ਤੇਰੇ ਜਿਹੜਾ ਪੁੱਤਰ ਹੈ ਨਾ, ਉਹਨੂੰ ਗੱਦੀ ਮਿਲੂਗੀ ਤੇ ਸਾਰਾ ਕੁਝ ਆਪਣੇ ਘਰ ਆ ਜਾਵੇਗਾ, ਤੈਨੂੰ ਵੀ ਲੋਕ ਮੱਥੇ ਟੇਕਿਆ ਕਰਨਗੇ। ਮਿਹਣਾ ਮਾਰਿਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਹਿਲ ਮਾਤਾ ਗੰਗਾ ਜੀ ਨੂੰ। ਇਹ ਸਾਰੀ ਗੱਲ ਗੁਰਮੁਖ ਜਨੋਂ ਕਹਿੰਦੇ ਨਾ, ਉਹਨਾਂ ਦੀ ਗੋਲੀ ਘਰ ਵਾਲੇ ਕੰਮ ਕਰਦੀ ਜਿਹੜੀ ਦਰਾਣੀ ਕਰਮੋ ਦੇ ਘਰ ਜਿਹੜੀ ਕੰਮ ਕਰਦੀ ਸੀ ਨਾ ਘਰ ਵਿੱਚ, ਉਹਨੇ ਸਾਰੀ ਗੱਲ ਸੁਣੀ ਕਿ ਮਾਤਾ ਗੰਗਾ ਜੀ ਨੂੰ ਮਿਹਣਾ ਮਾਰਿਆ ਹੈ, ਕਿਉਂਕਿ ਜਿਸ ਮਾਂ ਦੇ ਪੁੱਤਰ ਨਾ ਹੋਵੇ, ਕੁੱਖ ਸੁਲੱਖਣੀ ਨਾ ਹੋਵੇ ਨਾ, ਉਹ ਦਰਦ ਉਹ ਮਾਂ ਹੀ ਸਮਝ ਸਕਦੀ ਹੈ। ਉਹ ਤੋਂ ਬਾਅਦ ਕੋਈ ਮਿਹਣਾ ਮਾਰੇ ਵੀ ਇਹਦਾ ਤਾਂ ਘਰ ਕੋਈ ਪੁੱਤਰ ਹੀ ਨਹੀਂ, ਇਹਨੂੰ ਤਾਂ ਮੱਥੇ ਲਾਉਣਾ ਹੀ ਮਾੜਾ ਹੈ, ਐਸੀਆਂ ਗੱਲਾਂ ਕਵੇ, ਫਿਰ ਕਿਤਨਾ ਦੁੱਖ ਹੁੰਦਾ ਹੈ ਉਹ ਮਾਂ ਨੂੰ। ਅੱਜ ਮਾਤਾ ਗੰਗਾ ਜੀ ਨੂੰ ਵੀ ਇਹ ਖੇਡ ਵਾਪਰੀ ਹੈ। ਸਾਰੀ ਗੱਲ ਜਿਹੜੀ ਕਰਮੋ ਦੇ ਘਰ ਕੰਮ ਕਰਨ ਵਾਲੀ ਆ ਕੇ ਮਾਤਾ ਗੰਗਾ ਜੀ ਦੇ ਜੋ ਗੋਲੀਆਂ ਨੇ ਉਹਨਾਂ ਨੂੰ ਦੱਸੀ। ਆਪਸ ਵਿੱਚ ਗੋਲੀਆਂ ਗੱਲਾਂ ਕਰਦੀਆਂ ਨੇ ਵੀ ਇਸ ਤਰ੍ਹਾਂ ਕਹਿੰਦੇ ਨਹੀਂ, ਜਿਹੜੀ ਕਰਮੋ ਹੈ ਨਾ, ਉਹ ਆਪਣੀ ਦਰਾਣੀ ਨੂੰ ਮਾਤਾ ਗੰਗਾ ਜੀ ਨੂੰ ਬੜੇ ਮੰਦੇ ਸ਼ਬਦ ਬੋਲ ਰਹੀ ਹੈ, ਇਸ ਤਰ੍ਹਾਂ ਬੋਲਣਾ ਨਹੀਂ ਚਾਹੀਦਾ, ਕੋਈ ਗੱਲ ਨਹੀਂ, ਮਹਾਰਾਜ ਦਾ ਹੁਕਮ ਹੈ। ਤੇ ਸਾਰੀ ਗੱਲ ਜਿਹੜੀ ਗੋਲੀ ਸੀ ਮਾਤਾ ਗੰਗਾ ਜੀ ਦੀ, ਉਹਨਾਂ ਨੇ ਆ ਕੇ ਮਾਤਾ ਗੰਗਾ ਜੀ ਨੂੰ ਦੱਸੀ ਕਿ ਤੁਹਾਡੀ ਦਰਾਣੀ ਜਿਹੜੀ ਕਰਮੋ ਹੈ ਤੇ ਪ੍ਰਿਥਵੀ ਚੰਦ ਦੋਵੇਂ ਬੜੇ ਮੰਦੇ ਬੋਲ ਬੋਲਦੇ ਨੇ ਮਾਤਾ ਜੀ, ਤੁਹਾਡੇ ਬਾਰੇ ਦੱਸ ਨਹੀਂ ਸਕਦੇ ਵੀ ਕਦੋਂ ਧੰਨ ਗੁਰੂ ਅਰਜਨ ਦੇਵ ਜੀ ਸੰਸਾਰ ਤੋਂ ਜਾਣ ਤੇ ਅਸੀਂ ਗੱਦੀ ਸਾਂਭੀਏ, ਸਾਡਾ ਪੁੱਤਰ ਗੱਦੀ ਦਾ ਮਾਲਕ ਬਣੇ, ਸਾਨੂੰ ਲੋਕ ਮੱਥੇ ਟੇਕਣ, ਇਹਦਾ ਬੱਜਰ ਜ਼ਮੀਨ ਹੈ, ਇਹਨਾਂ ਦੇ ਘਰ ਕਿਹੜਾ ਕੋਈ ਪੁੱਤਰ ਹੋਣਾ, ਆਪੇ ਹੀ ਗੱਦੀ ਸਾਂਭਣੀ ਹੈ। ਭੈੜੇ ਬਚਨ ਬੋਲੇ ਨੇ ਮਾਤਾ ਜੀ, ਹੋਰ ਵੀ ਬੜੇ ਤੁਹਾਨੂੰ ਦੱਸ ਨਹੀਂ ਸਕਦੇ। ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬੇਨਤੀਆਂ ਕਰੋ, ਤੁਹਾਡੇ ਪਾਸ ਆ ਬੜੇ ਬੜੇ ਲੋਕ ਆਉਂਦੇ ਨੇ, ਇੱਥੇ ਮਾਣਿਆਂ ਨੂੰ ਨਿਮਾਣ ਤੇ ਨਿਤਾਣਿਆਂ ਨੂੰ ਤਾਣ ਮਿਲਦਾ ਹੈ, ਸਭ ਕੁਝ ਮਿਲਦਾ ਹੈ, ਪਰ ਤੁਹਾਡੀ ਜਿਹੜੀ ਕੁੱਖ ਸੁਲੱਖਣੀ ਕਿਉਂ ਨਹੀਂ? ਗੁਰੂ ਅਰਜਨ ਦੇਵ ਜੀ ਨੂੰ ਬੇਨਤੀਆਂ ਕਰੋ। ਧੰਨ ਮਾਤਾ ਗੰਗਾ ਜੀ ਨੂੰ ਉਹਨਾਂ ਦੀ ਗੋਲੀ ਸਮਝਾਉਂਦੀ ਹੈ ਤੇ ਮਾਤਾ ਗੰਗਾ ਜੀ ਦੇ ਮਨ ਵਿੱਚ ਵੀ ਇਹ ਗੱਲ ਵੱਜਣੀ ਸ਼ੁਰੂ ਹੋ ਗਈ ਵੀ ਆਪਣੇ ਘਰ ਵੀ ਪੁੱਤਰ ਹੋ ਸਕਦਾ ਹੈ ਜੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਨ। ਸਾਰਿਆਂ ਨੂੰ ਦਾਤਾ ਵੰਡਦੇ ਨੇ, ਸਾਰਿਆਂ ਨੂੰ ਭੰਡਾਰੇ ਵੰਡਣ ਵਾਲੇ, ਆਪਣਾ ਘਰ ਇਹਨਾਂ ਦਾ ਖਾਲੀ ਹੈ। ਘਰ ਖਾਲੀ ਸੀ ਕੋਈ ਗੱਲ ਨਹੀਂ, ਪਰ ਜਿਹੜਾ ਇਹ ਮਿਹਣਾ ਹੈ ਮੈਥੋਂ ਝੱਲਿਆ ਨਹੀਂ ਜਾ ਰਿਹਾ। ਕਹਿੰਦੇ ਬੜੇ ਬੈਰਾਗ ਵਿੱਚ ਉਹ ਰੋ ਰਹੀ ਹੈ ਮਾਤਾ ਗੰਗਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਉਂਦੇ ਨੇ, ਬੋਲ ਮਾਰਦੇ ਨੇ ਗੰਗਾ ਜੀ ਨੂੰ, ਬਲਾਲ ਬੋਲ ਮਾਰ ਕੇ ਜਦੋਂ ਗੁਰਮੁਖ ਜਨੋਂ ਬੁਲਾਉਂਦੇ ਨੇ ਨਾ, ਮਾਤਾ ਗੰਗਾ ਜੀ ਰੋਂਦੀ ਹੋਈ ਆਉਂਦੀ ਹੈ। ਕਹਿੰਦੇ ਪੈਰ ਚਰਨਾਂ ਵਿੱਚ ਡਿੱਗ ਪੈਂਦੀ ਹੈ।
ਤੇ ਪੈਰ ਧੋ ਦਿੰਦੀ ਹੈ ਧੰਨ ਗੁਰੂ ਅਰਜਨ ਦੇਵ ਜੀ ਦੇ ਮਾਤਾ ਗੰਗਾ ਜੀ ਕਿ ਬਾਬਾ ਜੀ, ਇਹ ਧੰਨ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਲੋਕਾਂ ਨੂੰ ਦਾਤਾ ਵੰਡਣ ਵਾਲੇ, ਅੱਜ ਮੇਰੀ ਵੀ ਝੋਲੀ ਭਰ ਦਿਓ, ਕਿਰਪਾ ਕਰ ਦਿਓ, ਮਿਹਰ ਕਰ ਦਿਓ। ਆਪਣੇ ਘਰ ਪੁੱਤਰ ਨਹੀਂ, ਕੋਈ ਗੱਲ ਨਹੀਂ, ਪਰ ਜਿਹੜੇ ਮਿਹਣੇ ਮਾਰੇ ਜਾ ਰਹੇ ਨੇ ਉਹ ਤੋਂ ਝੱਲੇ ਨਹੀਂ ਜਾ ਰਹੇ। ਕਿਰਪਾ ਕਰੋ ਧੰਨ ਗੁਰੂ ਅਰਜਨ ਦੇਵ ਜੀ, ਆਪਣੇ ਘਰ ਵੀ ਕੋਈ ਚਿਰਾਗ ਬਲੇ, ਆਪਣੇ ਘਰ ਵੀ ਕੋਈ ਪੁੱਤਰ ਹੋਵੇ, ਮਿਹਰ ਕਰੋ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰਦੇਵ ਬਾਬਾ ਬੁੱਢਾ ਜੀ ਵੱਲ ਇਸ਼ਾਰਾ ਕਰਦੇ ਨੇ ਕਿ ਮਾਤਾ ਜੀ, ਤੁਸੀਂ ਬਾਬਾ ਬੁੱਢਾ ਜੀ ਨੂੰ ਜਾ ਕੇ ਨਾ ਬੇਨਤੀ ਕਰੋ, ਜਾ ਕੇ ਬੀੜ ਬਾਬਾ ਬੁੱਢਾ ਸਾਹਿਬ ਜਾਓ, ਜਾ ਕੇ ਬੇਨਤੀ ਕਰੋ ਕਿ ਪੁੱਤਰ ਦੀ ਦਾਤ ਮੰਗੋ ਤੇ ਬਾਬਾ ਬੁੱਢਾ ਜੀ ਕਿਰਪਾ ਕਰ ਦੇਣਗੇ। ਉਧਰ ਨੂੰ ਇਸ਼ਾਰਾ ਕਰ ਦਿੱਤਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਮੰਨਿਆ ਤੇ ਦਿਲਾਸਾ ਹੋਇਆ। ਮਾਤਾ ਗੰਗਾ ਜੀ ਨੇ ਘਰੇ ਕੜਾਹੀਆਂ ਚੜਾਈਆਂ, ਹਲਵਾਈਆਂ ਨੂੰ ਸੱਦੇ, ਬੜੇ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕੀਤੇ। ਨਾਲ ਆਪਣੇ ਸਾਰੇ ਸੈਨਾਪਤੀ ਘੋੜਿਆਂ ਤੇ ਚੜ੍ਹੇ, ਗੱਡਿਆਂ ਤੇ ਪਦਾਰਥ ਲੱਦ ਕੇ ਬਾਬਾ ਬੁੱਢਾ ਸਾਹਿਬ ਜੀ ਵੱਲ, ਬੀੜ ਬਾਬਾ ਬੁੱਢਾ ਸਾਹਿਬ ਜੀ ਵੱਲ ਚਾਲੇ ਪਾ ਦਿੱਤੇ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੋਂ। ਕਹਿੰਦੇ ਚਾਲੇ ਪਾਏ, ਬੜੀ ਧੂੜ ਉੱਡਦੀ ਹੈ, ਗਰਦ ਉੱਡਦੀ ਹੈ। ਬਾਬਾ ਬੁੱਢਾ ਸਾਹਿਬ ਜੀ ਬੈਠੇ ਨੇ ਤੇ ਵੇਖਦੇ ਨੇ ਗਰਦ ਉੱਡਦੀ ਹੈ, ਘੋੜੇ ਆ ਰਹੇ ਨੇ, ਰਥ ਆ ਰਹੇ ਨੇ, ਵੀ ਗੁਰੂ ਦੇ ਮਹਿਲਾਂ ਵਿੱਚ ਕੀ ਭਾਜੜਾਂ ਪੈ ਗਈਆਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਹਿਲ ਮਾਤਾ ਗੰਗਾ ਜੀ ਬਾਬਾ ਬੁੱਢਾ ਪਾਤਸ਼ਾਹ ਜੀ ਆਉਂਦੇ ਨੇ। ਆਣ ਕੇ ਸਾਰੇ ਪਦਾਰਥ ਬਾਬਾ ਜੀ ਗੁਰਦੇਵ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਵਿੱਚ ਰੱਖਦੇ ਨੇ ਤੇ ਮੱਥਾ ਟੇਕਦੇ ਨੇ। ਅੱਗੋਂ ਬਾਬਾ ਬੁੱਢਾ ਸਾਹਿਬ ਜੀ ਵੀ ਮਾਤਾ ਜੀ ਗੁਰੂ ਕੇ ਮਹਿਲ ਜਾਣ ਕੇ ਨਮਸਕਾਰ ਕਰਦੇ ਨੇ। ਤੇ ਬਾਬਾ ਬੁੱਢਾ ਸਾਹਿਬ ਗੁਰਦੇਵ ਉਹਨਾਂ ਨੂੰ ਬੇਨਤੀ ਕਰਦੇ ਨੇ ਮਾਤਾ ਜੀ ਕਿ ਬਾਬਾ ਜੀ ਕਿਰਪਾ ਕਰੋ, ਪੁੱਤਰ ਦੀ ਦਾਤ ਬਖਸ਼ੋ, ਮੈਂ ਵਡਭਾਗਣ, ਮੇਰੀ ਕੁੱਖ ਸੁਲੱਖਣੀ ਕਰੋ, ਮੇਰੇ ਬੜੇ ਮਿਹਣੇ ਮਾਰੇ ਜਾਂਦੇ ਨੇ। ਕਹਿੰਦੇ ਪੁੱਤਰ ਨਹੀਂ ਹੈ, ਇਹ ਬੰਜਰ ਜ਼ਮੀਨ ਹੈ, ਪਰ ਗੁਰੂ ਅਰਜਨ ਦੇਵ ਜੀ ਤਾਂ ਆਪ ਸਮਰੱਥ ਨੇ, ਮਿਹਰ ਕਰੋ ਤੁਹਾਡੇ ਵੱਲ ਉਹਨਾਂ ਨੇ ਇਸ਼ਾਰਾ ਕੀਤਾ। ਅੱਗੋਂ ਗੁਰਦੇਵ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਦੀ ਨਿਮਰਤਾ ਵੇਖੋ ਗੁਰਮੁਖੋ। ਉਹ ਕਹਿੰਦਾ ਮਾਤਾ ਜੀ, ਮੈਂ ਤਾਂ ਤੁਹਾਡੇ ਘਰ ਦਾ ਆਪ ਨੌਕਰ ਹਾਂ, ਤੁਹਾਡੇ ਗਾਵਾਂ ਨੂੰ, ਤੁਹਾਡੇ ਘੋੜਿਆਂ ਨੂੰ ਪੱਠੇ ਪਾਉਂਦਾ ਹਾਂ, ਉਹਨਾਂ ਦੀ ਲਿੱਦ ਹਟਾਉਂਦਾ ਹਾਂ, ਮੈਂ ਤਾਂ ਤੁਹਾਡੇ ਘਰ ਦਾ ਨੌਕਰ ਹਾਂ, ਮੈਂ ਤਾਂ ਤੁਹਾਡੇ ਕੋਲੋਂ ਮੰਗਦਾ, ਮੈਂ ਤੁਹਾਨੂੰ ਕੀ ਦੇ ਸਕਦਾ ਹਾਂ, ਕਿਰਪਾ ਕਰੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬੇਨਤੀ ਕਰੋ। ਕਹਿੰਦੇ ਮਾਤਾ ਜੀ ਉਸੇ ਤਰ੍ਹਾਂ ਨਿਰਾਸ਼ ਹੋ ਕੇ ਵਾਪਸ ਮੁੜ ਆਏ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਬੈਠੇ ਨੇ ਪਲੰਘ ਤੇ, ਮਾਤਾ ਜੀ ਉਸੇ ਤਰ੍ਹਾਂ ਆਉਂਦੇ ਨੇ, ਬੈਰਾਗ ਦੇ ਵਿੱਚ ਮਹਾਰਾਜ ਜੀ ਨੂੰ ਬੇਨਤੀਆਂ ਕਰਦੇ ਨੇ ਕਿ ਬਾਬਾ ਜੀ, ਮੇਰੇ ਵੀ ਗੱਲ ਮਨ 'ਚ ਹੁਣ ਆਈ ਵੀ ਬਾਬਾ ਬੁੱਢਾ ਸਾਹਿਬ ਜੀ ਤਾਂ ਆਪ ਇਸ ਘਰ ਦਾ ਨੌਕਰ ਹੈ, ਗਾਵਾਂ ਨੂੰ ਘੋੜਿਆਂ ਨੂੰ ਪੱਠੇ ਪਾਉਂਦਾ ਹੈ, ਉਹ ਕਿਸ ਤਰ੍ਹਾਂ ਦਾਤ ਦੇ ਸਕਦਾ ਹੈ? ਉਹਨਾਂ ਨੇ ਜਵਾਬ ਦੇ ਦਿੱਤਾ। ਤੇ ਮਾਤਾ ਜੀ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਪੁੱਛਦੇ ਨੇ ਵੀ ਤੁਸੀਂ ਕਿਸ ਤਰ੍ਹਾਂ ਗਏ ਸੀ? ਕਹਿੰਦੇ ਬੜੇ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕੀਤੇ, ਬੜਾ ਕੁਝ ਤਿਆਰ ਕਰਕੇ ਬਾਬਾ ਜੀ ਪਾਸ ਲੈ ਗਏ, ਪਰ ਉਹਨਾਂ ਨੇ ਨਾ ਕਰ ਦਿੱਤੀ। ਮਾਤਾ ਜੀ ਨੂੰ ਬਾਬਾ ਜੀ ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਗੰਗਾ ਜੀ ਤੁਸੀਂ ਨਾ ਨਿਮਾਣੇ ਹੋ ਕੇ ਜਾਓ, ਦਾਤ ਲੈਣੀ ਹੈ, ਗਰੀਬ ਹੋ ਕੇ ਜਾਓ, ਆਪਣੀ ਪਦਵੀ ਨਾ ਲੈ ਕੇ ਜਾਓ, ਪੈਦਲ ਤੁਰ ਕੇ ਆਪ ਅੰਮ੍ਰਿਤ ਵੇਲੇ ਉੱਠੋ, ਦੁੱਧ ਰਿੜਕੋ, ਮੱਖਣ ਕੱਢੋ, ਮਿੱਠੇ ਪ੍ਰਸਾਦੇ ਲਾਹ ਕੇ ਉੱਪਰ ਚਾਰ ਗੰਢਾਂ ਧਰ ਕੇ ਲੈ ਕੇ ਜਾਓ ਬਾਬਾ ਜੀ ਪਾਸ ਤੇ ਕਿਰਪਾ ਕਰਨਗੇ। ਫਿਰ ਦੂਸਰੀ ਵਾਰ ਬਾਬਾ ਜੀ ਨੇ ਫਿਰ ਗੁਰਦੇਵ ਬਾਬਾ ਬੁੱਢਾ ਸਾਹਿਬ ਜੀ ਵੱਲ ਇਸ਼ਾਰਾ ਕਰ ਦਿੱਤਾ। ਉਸੇ ਤਰ੍ਹਾਂ ਬਚਨ ਮੰਨਿਆ ਧੰਨ ਗੁਰੂ ਅਰਜਨ ਦੇਵ ਜੀ ਦਾ। ਮਾਤਾ ਜੀ ਅੰਮ੍ਰਿਤ ਵੇਲੇ ਉੱਠੇ, ਨਿਤਨੇਮ ਕਰਦੇ ਨੇ, ਬਾਣੀ ਪੜ੍ਹਦੇ ਨੇ, ਗੁਰੂ ਨੂੰ ਨਮਸਕਾਰ ਕਰਦੇ ਨੇ, ਦੁੱਧ ਰਿੜਕਦੇ ਨੇ, ਬਾਣੀ ਪੜ੍ਹਦੇ ਨੇ, ਗੁਰੂ ਵੱਲ ਧਿਆਨ ਹੈ। ਦੁੱਧ ਰਿੜਕ ਕੇ ਪਿਆਰ ਦੇ ਨਾਲ ਮਿੱਠੇ ਪ੍ਰਸਾਦੇ ਲਾਹ ਕਰਕੇ ਸਿਰ ਉੱਪਰ ਧਰ ਕੇ ਕਹਿੰਦੇ, ਬਾਬਾ ਬੀੜ ਬਾਬਾ ਬੁੱਢਾ ਸਾਹਿਬ, ਗੁਰਦੇਵ ਬਾਬਾ ਬੁੱਢਾ ਸਾਹਿਬ ਜੀ ਦੇ ਪਾਸ ਮਾਤਾ ਗੰਗਾ ਜੀ ਅੱਜ ਦਾਤ ਲੈਣ ਦੇ ਲਈ ਆਪਣੀਆਂ ਪਦਵੀਆਂ ਛੱਡ ਕੇ ਜਾ ਰਹੇ ਨੇ। ਸਿਰ ਉੱਪਰ ਆਪ ਪ੍ਰਸ਼ਾਦੇ ਤੇ ਲੱਸੀ ਆਦਿਕ ਮੱਖਣ ਤੇ ਲੈ ਕੇ ਜਾ ਰਹੇ ਨੇ। ਤੇ ਧੰਨ ਗੁਰਦੇਵ ਬਾਬਾ ਬੁੱਢਾ ਸਾਹਿਬ ਜੀ ਮਾਤਾ ਜੀ ਨੂੰ ਵੇਖ ਕੇ ਬੜੇ ਖੁਸ਼ ਹੋਏ ਤੇ ਨਮਸਕਾਰ ਕੀਤੀ ਗੁਰੂ ਦੇ ਮਹਿਲ ਜਾਣ ਕੇ, ਮਾਤਾ ਜੀ ਬੜੀ ਭੁੱਖ ਲੱਗੀ ਹੈ, ਬੜੀ ਜ਼ਿਆਦਾ ਭੁੱਖ ਲੱਗੀ ਹੈ, ਕਿਉਂਕਿ ਮੈਂ ਉਡੀਕ ਰਿਹਾ ਸੀ ਅੰਮ੍ਰਿਤ ਵੇਲੇ ਤੋਂ ਕੋਈ ਪ੍ਰਸ਼ਾਦਾ ਲੈ ਕੇ ਆਵੇ ਤਾਂ ਛਕੀਏ, ਅੰਤਾਂ ਦੀ ਭੁੱਖ ਲੱਗੀ, ਜੇ ਤੁਸੀਂ ਪਲਕ ਨਾ ਆਉਂਦੇ ਨਾ ਕੁਝ ਕੁ ਮਿੰਟ ਤਾਂ ਭੁੱਖ ਦੇ ਨਾਲ ਮੇਰੀ ਮੌਤ ਹੀ ਹੋ ਜਾਣੀ ਸੀ। ਬਾਬਾ ਜੀ ਕਹਿੰਦੇ ਕਾਹਲੀ ਦੇ ਨਾਲ ਪ੍ਰਸ਼ਾਦੇ ਖੋਲ੍ਹਦੇ ਨੇ, ਛਕਣ ਤੇ ਸ਼ੁਰੂ ਕਰਦੇ ਨੇ, ਸ਼ੁਕਰਾਨਾ ਕਰਦੇ ਨੇ ਗੁਰੂ ਪਾਤਸ਼ਾਹ ਜੀ ਦਾ ਕਿ ਮਾਤਾ ਜੀ ਪ੍ਰਸ਼ਾਦੇ ਲਿਆਏ। ਕਹਿੰਦੇ ਬਾਬਾ ਜੀ ਧੰਨ ਗੁਰਦੇਵ ਬਾਬਾ ਬੁੱਢਾ ਸਾਹਿਬ ਜੀ ਪ੍ਰਸ਼ਾਦੇ ਛਕਣ ਤੋਂ ਪਹਿਲਾਂ ਗੰਢਾ ਹੱਥ ਤੇ ਧਰ ਕੇ ਉਹਨੂੰ ਮੁੱਕੀ ਮਾਰ ਕੇ ਭੰਨਦੇ ਨੇ ਵਿਚਾਲੋਂ। ਜਦੋਂ ਭੰਨਦੇ ਨੇ ਨਾ, ਕਹਿੰਦੇ ਸਾਰੀ ਜਿਹੜੀ ਉਹ ਵਿੱਚੋਂ ਗੰਢ ਹੁੰਦੀ ਹੈ, ਕਹਿੰਦੇ ਬੁੜਕ ਕੇ ਬਾਹਰ ਵੱਜਦੀ ਹੈ। ਕਹਿੰਦੇ ਮਾਤਾ ਜੀ ਜਾਓ, ਪਾਤਸ਼ਾਹ ਜੀ ਨੇ ਅੱਜ ਕਿਰਪਾ ਕੀਤੀ, ਤੁਹਾਡੇ ਘਰ ਬੜਾ ਬਲੀ ਪੁੱਤਰ ਹੋਵੇਗਾ ਜਿਹੜਾ ਦੁਸ਼ਮਣਾਂ ਦੇ ਨੱਕ ਮੋੜ ਕੇ ਰੱਖ ਦੇਵੇਗਾ।
ਤਲਵਾਰ ਸ਼ਸਤਰ ਧਾਰੀ, ਜਿਹੜਾ ਕਿ ਖਾਲਸੇ ਨੂੰ ਤਿਆਰ ਬਰ ਤਿਆਰ ਕਰੇਗਾ, ਅਨੋਖੀ ਰੀਤ ਚਲਾਵੇਗਾ, ਐਸਾ ਬਲੀ ਪੁੱਤਰ ਹੋਵੇਗਾ। ਪਾਤਸ਼ਾਹ ਜੀ ਧੰਨ ਗੁਰੂ ਅਰਜਨ ਦੇਵ ਜੀ ਦੇ ਬਚਨ ਬਾਬਾ ਬੁੱਢਾ ਸਾਹਿਬ ਜੀ ਨੇ ਪੂਰੇ ਕੀਤੇ ਤੇ ਵਡਿਆਈ ਦਿੱਤੀ ਗੁਰੂ ਨੇ ਬਾਬਾ ਜੀ ਗੁਰਦੇਵ ਬਾਬਾ ਬੁੱਢਾ ਸਾਹਿਬ ਜੀ ਨੂੰ ਕਿ ਗੁਰੂ ਦੇ ਘਰ ਪੁੱਤਰ ਬਾਬਾ ਜੀ ਦੇ ਬਚਨਾਂ ਕਰਕੇ ਹੋਇਆ। ਪਹਿਲੇ ਗ੍ਰੰਥੀ ਵੀ ਬਾਬਾ ਬੁੱਢਾ ਸਾਹਿਬ ਜੀ ਨੇ, ਬੜੀਆਂ ਪਦਵੀਆਂ ਨੇ ਬਾਬਾ ਜੀ ਕੋਲ। ਤੇ ਗੁਰਮੁਖ ਜਨੋ ਕਹਿੰਦੇ ਗੁਰਦੇਵ ਬਾਬਾ ਬੁੱਢਾ ਸਾਹਿਬ ਜੀ ਨੇ ਗੰਢਾ ਭੰਨਿਆ ਤੇ ਗੰਢ ਜਦੋਂ ਨਿਕਲ ਕੇ ਦੂਰ ਵੱਜੀ, ਕਹਿੰਦੇ ਬੜਾ ਬਲੀ ਪੁੱਤਰ ਹੋਵੇਗਾ ਮਾਤਾ ਜੀ ਤੁਹਾਡੇ ਘਰ। ਤੇ ਨਾ ਹੀ ਅੱਜ ਮਾਤਾ ਜੀ ਨੇ ਪੁੱਤਰ ਦੀ ਦਾਤ ਕਿਹਾ ਮੂੰਹ ਦੇ ਨਾਲ ਕਿ ਬਾਬਾ ਜੀ ਕਿਰਪਾ ਕਰੋ। ਬਾ ਜਾ ਕੇ ਪ੍ਰਸ਼ਾਦੇ ਧਰੇ ਨੇ, ਕਾਹਲੀ ਦੇ ਨਾਲ ਛਕਣ ਲੱਗਦੇ ਨੇ, ਗੰਢਾ ਭੰਨਿਆ ਤੇ ਬੇਨਤੀ ਕੀਤੀ ਤੇ ਪਾਤਸ਼ਾਹ ਜੀ ਧੰਨ ਗੁਰੂ ਪਾਤਸ਼ਾਹ ਜੀ ਦੇ ਘਰ ਪੁੱਤਰ ਬਖਸ਼ ਦਿੱਤਾ ਬਾਬਾ ਬੁੱਢਾ ਸਾਹਿਬ ਜੀ ਨੇ। ਕਹਿੰਦੇ ਸਮਾਂ ਟੱਪਿਆ ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਜਨਮ ਹੋਇਆ ਹਾੜ ਦੇ ਮਹੀਨੇ ਵਿੱਚ। ਮੀਰੀ ਪੀਰੀ ਦੇ ਮਾਲਕ ਜਿਨ੍ਹਾਂ ਨੇ ਤਲਵਾਰ ਪਹਿਨੀ, ਦੁਸ਼ਮਣਾਂ ਦੇ ਨੱਕ ਮੋੜੇ। ਪ੍ਰਿਥਮੀ ਚੰਦ ਨੇ ਬੜਾ ਜ਼ੋਰ ਲਾਇਆ ਕਿ ਇਹਨਾਂ ਦੇ ਪੁੱਤਰ ਨੂੰ ਵੀ ਖਤਮ ਕੀਤਾ ਜਾਵੇ, ਪਰ ਆਪ ਗੁਰਦੇਵ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਵਰ ਦੇ ਨਾਲ ਮਾਤਾ ਜੀ ਕੇ ਘਰ ਪੁੱਤਰ ਹੋਇਆ। ਤੇ ਗੁਰਮੁਖ ਜਨੋ ਵੇਖੋ ਖੇਡ ਪਰਮਾਤਮਾ ਦੀ, ਬਾਬਾ ਬੁੱਢਾ ਸਾਹਿਬ ਜੀ ਦੀਆਂ ਬੜੀਆਂ ਰਹਿਮਤਾਂ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਨਾਲੇ ਤਾਂ ਬਚਨ ਪੂਰਾ ਕਰਾ ਦਿੱਤਾ, ਨਾਲੇ ਬਾਬੇ ਬੁੱਢਾ ਸਾਹਿਬ ਜੀ ਨੂੰ ਵਡਿਆਈ ਦਿੱਤੀ, ਕਿਉਂਕਿ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਛੇ ਗੁਰੂਆਂ ਤੱਕ ਤਿਲਕ ਲਾਇਆ, ਆਪ ਗੁਰਤਾ ਗੱਦੀ ਤੇ ਬਹਾਉਂਦੇ ਰਹੇ। ਤੇ ਗੁਰਮੁਖ ਜਨੋ ਆਪ ਜੀ ਨੇ ਸਾਰੇ ਸਾਖੀ ਦੇ ਨਾਲ ਜੁੜੇ, ਧੰਨਵਾਦ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਸ਼ੇਅਰ ਕਰੋ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।